ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਤੇ ਠੀਕ ਹੋਵੋਗੇ। ਇੱਕ ਨਾ ਆਪਾਂ ਤੁਹਾਡੇ ਨਾਲ ਤਜਰਬਾ ਸਾਂਝਾ ਕਰਦੇ ਹਾਂ, ਕਿਉਂਕਿ ਮੈਨੂੰ ਤਾਂ 1 ਸਾਲ ਕੁ ਹੋ ਗਿਆ ਪਸ਼ੂਆਂ 'ਚ ਵੜਿਆਂ ਨੂੰ, ਹਨਾ। ਇਦੂੰ ਪਹਿਲਾਂ ਮੇਰਾ ਭਰਾ 2 ਸਾਲ, ਸੌਰੀ, ਸਾਲ ਕੁ ਦਾ ਮੇਰਾ ਮੋਹ ਜ਼ਿਆਦੇ ਵੀ ਹੋ ਗਿਆ, ਸਾਂਭੀ ਮੈਨੂੰ 2 ਕੁ ਸਾਲ ਹੋ ਗਏ, ਹਨਾ। ਤੇ ਰਾਤ ਦਾ ਟਾਈਮ ਆ, ਆਪਾਂ ਰਾਤ ਨੂੰ ਵੀਡੀਓ ਬਣਾ ਰਹੇ ਹਾਂ, ਕਿਉਂਕਿ ਆਪਣੇ ਪਸ਼ੂ ਜਮਾਂ ਐ ਸੁਸਰੀ ਵਾਂਗੂ ਬੈਠੇ ਨੇ, ਕੋਈ ਆਪਾਂ ਇਹਨਾਂ ਤੇ ਦਵਾਈ ਨਹੀਂ ਛਿੜਕੀ ਹੈਗੀ, ਕੁਛ ਹੋਰ ਨਹੀਂ ਲਾਇਆ ਪਿੰਡੇ ਤੇ। ਤੇ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਬੈਠੇ ਵੀ ਕਿਉਂ ਆ। ਦੇਖ ਲਓ, ਖੁੱਲ੍ਹਾ ਜਮਾਂ ਓਪਨ, ਕੋਈ ਮੱਛਰਦਾਨੀ ਨਹੀਂ ਲੱਗੀ ਹੈਗੀ, ਜਮਾਂ ਆਰਾਮਦਾਰੀ ਨਾਲ ਬੈਠੇ ਆ। ਇਸ ਲੋਟ ਨਹੀਂ ਪਸ਼ੂ ਬਹਿ ਨਹੀਂ ਸਕਦੇ, ਕਿਉਂਕਿ ਮੀਂਹ ਰੋਜ਼ ਪੈਂਦਾ, ਧਰਤੀ ਗਿੱਲੀ ਹੋ ਜਾਂਦੀ ਹੈ। ਤੇ ਇੱਕ ਪੱਖਾ ਤਾਂ ਆਪਣਾ ਆ ਗਿਆ, ਮੈਂ ਹੁਣ ਬੰਦ ਕਰ ਰੱਖਿਆ ਵਾ, ਵੀਡੀਓ 'ਚ ਖੜਕਾ ਕਰਦਾ ਗਾ। ਤੇ ਦੂਜਾ ਪੱਖਾ ਪਰਲੇ ਪਾਸੇ ਚੱਲੀ ਜਾਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਸਾਰਾ। ਪਹਿਲਾਂ ਤੁਸੀਂ ਪਸ਼ੂ ਦੇਖ ਲਓ, ਜਮਾਂ ਐਂ ਬੈਠੇ ਆ ਨਾ ਆਰਾਮਦਾਰੀ ਨਾਲ, ਜਮਾਂ ਕਿਸੇ ਪਾਸੇ ਹੱਲ ਚੱਲ ਨਹੀਂ ਕਰ ਰਹੇ। ਫਿਰ ਆਪਾਂ ਉੱਧਰਲੇ ਪਾਸੇ ਚੱਲਦੇ ਹਾਂ ਜਿੱਧਰ ਆਪਾਂ ਜੁਗਾੜ ਲਾਇਆ ਹੈਗਾ, ਕੋਈ ਮੱਝ ਨਹੀਂ ਹਿੱਲ ਰਹੀ। ਵੀਡੀਓ ਆਪਾਂ ਰਾਤ ਨੂੰ ਤਾਂਹੀਓ ਤੁਹਾਨੂੰ ਦਿਖਾ ਰਹੇ ਹਾਂ ਵੀ ਕਈ ਵਾਰ ਭਰਾ ਕਹਿੰਦੇ ਐਵੇਂ ਝੂਠ ਮਾਰੀ ਜਾਂਦਾ। ਕੱਟੀ ਆ ਦੇਖ ਲਓ, ਇਹ ਆਰਾਮਦਾਰੀ ਨਾਲ ਬੈਠੀ ਹੈ, ਹਨਾ। ਆਹ ਬੂਰੀ ਮੱਝ ਹੈ, ਇਹ ਆਰਾਮਦਾਰੀ ਨਾਲ ਖੜ੍ਹੀ ਹੈ। ਆ ਗਿਆ ਆਪਣਾ ਜੁਗਾੜ। ਕਈ ਭਾਈ ਪਹਿਲਾਂ ਲਾਉਂਦੇ ਹੋਣੇ, ਆਪਾਂ ਚਲੋ ਲੇਟ ਹੋ ਗਏ ਹੋਵਾਂਗੇ। ਇੱਕ ਪੱਖਾ ਆ ਚੱਲੀ ਜਾਂਦਾ ਆਪਣਾ। ਤੇ ਇਹਦੇ ਵਿੱਚ ਐਂ ਲਾ ਲਓ ਵੀ ਟੋਕਰਾ, ਡੇਢ ਟੋਕਰਾ ਤੂੜੀ ਦਾ ਪੈਂਦਾ ਗਾ, ਹਨਾ। ਛੇ ਸੱਤ ਪਾਥੀਆਂ ਦਾ ਸੁੱਟਤੀਆਂ ਅਸੀਂ। ਉਦੂੰ ਬਾਅਦ ਰਾਤ ਨੂੰ ਜਦੋਂ ਇਹ ਮੁੱਕ ਜੂਗਾ, ਕਿਉਂ ਉੱਠਦੇ ਆ ਯਾਰ ਆਪਾਂ, ਕਈ ਵਾਰੀ ਉੱਠਦੇ ਆ ਰਾਤ ਨੂੰ, ਐਂ ਥੋੜ੍ਹੀ ਆ ਵੀ ਨਹੀਂ ਉੱਠਦੇ ਹੈਗੇ, ਹੋਰ ਪਾ ਦਾਂਗੇ। ਪਰ ਪਸ਼ੂਆਂ ਨੂੰ ਆਰਾਮਦਾਰੀ ਐ ਇਸ ਟਾਈਮ, ਐਂ ਲਾ ਲਓ ਵੀ ਟਰਾਲੀ ਵੱਧ ਤੋਂ ਵੱਧ ਤੂੜੀ ਦੀ ਲੱਗ ਜੂ ਆਪਣੀ ਮਹੀਨੇ 20 ਦਿਨਾਂ 'ਚ, ਕਿਉਂਕਿ ਧਰਤੀ ਬਹੁਤ ਜ਼ਿਆਦਾ ਗਿੱਲੀ ਹੋਈ ਪਈ ਆ, ਮੱਛਰ ਨੇ ਜਮਾਂ ਚੜਰ ਭੂੰਡੀਆਂ ਕੱਢ ਦਿੰਦਾ, ਇੰਨਾ ਮੱਛਰ ਆ। ਤੇ ਸਵੇਰੇ ਨੂੰ ਤੰਗ ਹੋਈ ਜਾਂਦੇ ਨੇ, ਸਾਰੀ ਰਾਤ ਨਹੀਂ ਬਹਿੰਦੇ, ਜੇ ਬੈਠਣਗੇ ਫੇਰ ਹੀ ਇਹ ਦੁੱਧ ਦੇਣਗੇ ਸਵੇਰ ਨੂੰ। ਸ਼ਾਮ ਵਾਲਾ ਦੁੱਧ ਕਿਉਂ ਵੱਧ ਹੁੰਦਾ? ਕਿਉਂਕਿ ਦਿਨੇ ਪਸ਼ੂ ਸੌਂ ਜਾਂਦਾ, ਆਰਾਮਦਾਰੀ ਕਰਦਾ ਗਾ, ਤੰਗ ਨਹੀਂ ਹੁੰਦਾ। ਰਾਤ ਨੂੰ ਜਦੋਂ ਇਹ ਬਹਿੰਦੇ ਨਹੀਂ ਹੈਗੇ, ਸਾਰੀ ਰਾਤ ਵਿਚਾਰੇ ਲੱਤਾਂ ਹੀ ਮਾਰੀ ਜਾਂਦੇ ਰਹਿੰਦੇ ਨੇ, ਤਾਂ ਦੁੱਧ ਵੀ ਕਿੱਥੋਂ ਦੇਣ? ਤਾਂ ਮੈਨੂੰ ਆਹ ਸਿਸਟਮ ਇੰਨਾ ਵਧੀਆ ਲੱਗਿਆ ਵੀ ਛੱਡ ਦਿਓ ਗੱਲਾਂ, ਕਿਉਂਕਿ ਯਾਰ ਆਪਾਂ ਸਾਰੇ ਜਣੇ ਕਿਸੇ ਦੇ ਲਗਭਗ 90% ਏਸੀ ਹੈਗੇ ਨੇ, ਕੋਈ ਇਹੋ ਜਿਹਾ ਬੰਦਾ ਹੀ ਨਹੀਂ ਹੋਣਾ ਜਿਹਦੇ ਨਹੀਂ ਏਸੀ ਹੋਣਾ। ਤੇ ਆਪਾਂ ਤਾਂ ਛੱਡ ਕੇ ਸੁੱਚਾਂ ਪੈ ਜਾਂਦੇ ਹਾਂ, ਉਦੂੰ ਬਾਅਦ ਇਹਨਾਂ ਨੂੰ ਤਾਂ ਸਵੇਰੇ ਹੀ ਦੇਖਦੇ ਹਾਂ ਆਪਾਂ 5-6 ਵਜੇ ਵੀ ਨੀਰਾ ਪਾਉਣਾ ਜਾਂ ਨਹੀਂ ਪਾਉਣਾ। ਰਾਤ ਨੂੰ ਤਾਂ ਕੋਈ ਨਹੀਂ ਲਵੇ ਆਉਂਦਾ, ਹਨਾ। ਲਵੇ ਉਹ ਆਉਂਦਾ ਜਿਨ੍ਹਾਂ ਦਾ ਬਾਈ ਇਹਨਾਂ ਦੇ ਸਿਰ ਤੇ ਘਰ ਚੱਲਦਾ ਮੇਰੇ ਵਰਗਿਆਂ ਦਾ, ਹਨਾ। ਕਿਉਂਕਿ ਮੈਂ ਤਾਂ ਇਹਨਾਂ ਦੀ ਪੂਜਾ ਕਰਦਾ, ਸਾਡਾ ਘਰ ਇਹਨਾਂ ਦੇ ਸਿਰ ਤੇ ਹੀ ਚੱਲਦਾ ਗਾ, ਹਨਾ। ਜੇ ਬੰਦਾ ਸੋਚੇ ਤਾਂ, ਕਿਉਂਕਿ ਇਹ ਇੱਕ ਜਾਨਵਰ ਨਹੀਂ ਹੈਗੇ, ਸਾਡੇ ਘਰ ਦੇ ਮੈਂਬਰ ਨੇ। ਇੰਨਾ ਜ਼ਿਆਦਾ ਮੈਂ ਪਿਆਰ ਕਰਨ ਲੱਗ ਗਿਆ, ਹਨਾ। ਮੇਰੇ ਭਰਾ ਦੇ ਨੇ ਪਹਿਲਾਂ ਉਹ ਸੇਵਾ ਕਰਦਾ ਸੀ ਤੇ ਹੁਣ ਮੈਂ ਸਾਂਭਣ ਲੱਗ ਗਿਆ। ਪਹਿਲਾਂ ਵੀ ਇੱਕ ਆਪਾਂ ਵੀਡੀਓ ਪਾਈ ਸੀ, ਤੁਹਾਨੂੰ ਉਹਦੇ ਵਿੱਚ ਦੱਸਿਆ ਸੀ, ਤੇ ਉਹ ਤਾਂ ਅੱਜ ਕੱਲ੍ਹ ਯੂਰਪ ਦੇ ਵਿੱਚ ਆ।
ਹੌਲੀ ਹੌਲੀ ਤਜਰਬਾ ਆਈ ਜਾਂਦਾ ਤੇ ਆਪਾਂ ਉਹ ਵਧਾਈ ਜਾਂਦੇ ਆ। ਮਾਲਕ ਕਿਰਪਾ ਕਰੇ, ਆਪਾਂ ਵਧੀਆ ਅੱਗੇ ਦੀ ਅੱਗੇ ਪਸ਼ੂਆਂ ਦਾ ਹੋਰ ਵਧਾਉਣੇ ਆ। ਤੇ ਜੇ ਤੁਹਾਨੂੰ ਇਹ ਕੰਮ ਮੇਰਾ ਪੂਰਾ ਵਧੀਆ ਲੱਗਿਆ ਹਨਾ, ਤਾਂ ਅੱਗੇ ਦੀ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਗਾਹਾਂ ਦੀ ਗਾਹਾਂ, ਹੋਰ ਭਰਾਵਾਂ ਨੂੰ ਵੀ ਪਤਾ ਲੱਗੇ। ਕਈ ਭਰਾ ਤਾਂ ਚਲੋ ਵੱਡੇ ਫਾਰਮ ਵਾਲੇ ਤਾਂ ਮੱਛਰਦਾਨੀ ਆਪਦਾ ਜਾਲੀਆਂ ਜੂਲੀਆਂ ਲਾ ਕੇ ਰੱਖਦੇ ਆ। ਆਪਾਂ ਹੁਣ ਓਪਨ 'ਚ ਆ ਬਾਈ, ਮੱਛਰਦਾਨੀ ਲਾਈ ਸੀ ਪਹਿਲਾਂ, ਇਹਨਾਂ ਨੇ ਪੱਟਤੀ, ਪਾੜਤੀ ਹੈ ਨਾ, ਕਿਉਂ ਪਸ਼ੂ ਰਾਤ ਨੂੰ ਕਈ ਵਾਰੀ ਖੁੱਲ੍ਹ ਖੱਲ ਜਾਂਦਾ ਹੈਗਾ, ਫਿਰ ਸਿੰਗ ਅੜਾ ਲੈਂਦੇ ਨੇ, ਸਾਰੀਆਂ ਹੀ ਪਾੜ ਦਿੰਦੇ ਨੇ। ਪਰ ਐਸ ਲੋਟ ਬੰਦਾ ਪਸ਼ੂ ਸ਼ਾਂਤੀ 'ਚ ਨਹੀਂ ਬਹਿੰਦਾ ਹੈਗਾ ਬਿਨਾਂ ਦਵਾਈਆਂ ਤੋਂ। ਤਾਂ ਦਵਾਈਆਂ ਵੀ ਕਈ ਆਈ ਜਾਂਦੀਆਂ ਨੇ, ਛਿੜਕ ਦਿੰਦੇ ਸੀ ਤੇਲ ਤੂਲ ਪਾ ਕੇ, ਪਰ ਉਹ ਗੱਲ ਨਹੀਂ ਬਣਦੀ ਸੀ ਜਿੰਨੀ ਆਹ ਚੀਜ਼ ਨਾਲ ਬਣਦੀ ਆ। ਵੀਡੀਓ ਕਈ ਦਿਨਾਂ ਬਾਅਦ ਪਈ ਆ, ਕਿਉਂਕਿ ਟਾਈਮ ਨਹੀਂ ਲੱਗਦਾ, ਤੁਹਾਨੂੰ ਪਤਾ ਨਾਲ ਆਪਣਾ ਸਬਜ਼ੀ ਦਾ ਵੀ ਕੰਮ ਆ, ਉੱਥੇ ਵੇਲਾ ਕੁਵੇਲਾ ਹੋ ਜਾਂਦਾ ਹੈਗਾ। ਬੇਨਤੀ ਆ ਬਾਈ, ਜੇ ਵੀਡੀਓ ਆਪਣੀ ਇਹ ਕੰਮ ਵਧੀਆ ਲੱਗਿਆ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਨਾਲ ਕਿਸੇ ਦਾ ਕਿਸੇ ਜਿਹਦੇ ਪਸ਼ੂ ਹਰੇਕ ਦੇ ਤੰਗ ਨੇ ਅੱਜ ਕੱਲ੍ਹ, ਕੋਈ ਆਪਦਾ ਵਿਚਾਰਾ ਕੋਈ ਜੁਗਾੜ ਲਾ ਲੇ। ਉਹ ਜੇ ਦੂਜੇ ਆਪਾਂ ਪੱਖੇ ਲਾਉਂਦੇ ਆ, ਮੋਟਰ, ਡੇਢ ਮੋਟਰ ਦਾ, ਲਾਈਟ ਵੱਧ ਖਿੱਚਦਾ ਹੈਗਾ। ਮੀਟਰ ਨੇ ਹੁਣ ਆਨਲਾਈਨ ਆ, ਯੂਨਿਟਾਂ ਵੱਧ ਮੱਚਦੀਆਂ ਇਹਦੇ ਨਾਲ। ਚਲੋ ਪੱਖੇ ਤਾਂ ਲਾਉਣੇ ਹੀ ਲਾਉਣੇ ਨੇ ਆਪਾਂ, ਜੇ ਜ਼ਿਆਦਾ ਪਸ਼ੂ ਨੇ ਉਹਦੇ ਛੱਤ ਵਾਲੇ ਚੱਲੀ ਜਾਂਦੇ ਨੇ, ਸਾਡੇ ਬਾਹਰ ਹੀ ਨੇ, ਹੁਣ ਤੁਹਾਨੂੰ ਦਿਖਾਏ ਨੇ, ਤਾਂ ਦੋ ਪੱਖੇ ਲਾਉਣੇ ਪੈਂਦੇ ਆ, ਪਰ ਪਸ਼ੂ ਬਹੁਤ ਸੌਖੇ ਨੇ। ਧੰਨਵਾਦ ਜੀ ਕੀਮਤੀ ਸਮਾਂ ਦੇਣ ਲਈ, ਤੇ ਵੀਡੀਓ ਅੱਗੇ ਦੀ ਅੱਗੇ ਜ਼ਰੂਰ ਵੀਰ ਬਣ ਕੇ।